ਲਓ ਜੀ, ਵੋਟਾਂ ਤੋਂ ਪਹਿਲਾਂ ਹੀ ਵੋਟਾਂ ਪਾਉਣ ਵਾਲੀਆਂ ਈਵੀਐਮ ਮਸ਼ੀਨਾਂ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ ਤੇ ਕਈ ਲੋਕ ਇੰਜ ਦੋਸ਼ ਲਾਉਂਦੇ ਸੀ ਕਿ ਇਹਨਾਂ ਦੇ ਵਿੱਚ ਸੈਟਿੰਗ ਕੀਤੀ ਜਾ ਸਕਦੀ ਹੈ, ਗੜਬੜੀ ਕੀਤੀ ਜਾ ਸਕਦੀ ਹੈ। ਤੇ ਜਦੋਂ ਇੱਕ ਤਰੀਕ ਨੂੰ ਵੋਟਾਂ ਪੰਜਾਬ ਦੇ ਵਿੱਚ ਪਈਆਂ ਨੇ ਤਾਂ ਫਰੀਦਕੋਟ ਦੀ ਸੀਟ ਦੇ ਉੱਪਰ ਇਹ ਰੌਲਾ ਹੋਰ ਵਧਿਆ ਔਰ ਕੁਝ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ ਕਿ ਜਿਹੜਾ ਮੇਨ ਸਟਰੋਂਗ ਰੂਮ ਬਣਿਆ ਹੋਇਆ, ਜਿੱਥੇ ਮਸ਼ੀਨਾਂ ਰਾਤੋਂ ਰਾਤ ਪਹੁੰਚਾਈਆਂ ਜਾਣੀਆਂ ਚਾਹੀਦੀਆਂ ਸੀ, ਉਹ ਕਹਿੰਦੇ ਕਿ ਉੱਥੇ ਮਸ਼ੀਨਾਂ ਰਾਤੋਂ ਰਾਤ ਪਹੁੰਚਾਈਆਂ ਨਹੀਂ ਗਈਆਂ ਔਰ ਖਾਸ ਕਰ ਗਿੱਦੜਬਾਹਾ ਤੇ ਕੋਟਕਪੂਰਾ ਹਲਕੇ ਦੇ ਵਿੱਚ ਜਿਹੜੀਆਂ ਈਵੀਐਮ ਵੋਟ ਪਾਉਣ ਵਾਲੀਆਂ ਮਸ਼ੀਨਾਂ ਸੀ ਉਹ ਉੱਥੇ ਹੀ ਪਈਆਂ ਹੋਈਆਂ ਨੇ। ਜਿਹੜਾ ਸਟਰੋਂਗ ਮੇਨ ਸਟਰੋਂਗ ਰੂਮ ਫਰੀਦਕੋਟ 'ਚ ਬਣਿਆ ਜਾਂ ਮੋਗੇ 'ਚ ਬਣਿਆ, ਉੱਥੇ ਉਹ ਮਸ਼ੀਨਾਂ ਪਹੁੰਚਾਈਆਂ ਨਹੀਂ ਗਈਆਂ ਔਰ ਉਹ ਇਹ ਕਹਿ ਰਹੇ ਨੇ ਕਿ ਇਹਦੇ ਨਾਲ ਸਾਨੂੰ ਕਈ ਤਰ੍ਹਾਂ ਦੇ ਖਦਸ਼ੇ ਪ੍ਰਗਟ ਹੋ ਰਹੇ ਨੇ। ਖਾਸ ਕਰ ਭਾਈ ਸਰਬਜੀਤ ਸਿੰਘ ਜਿਹੜੇ ਫਰੀਦਕੋਟ ਤੋਂ ਉਮੀਦਵਾਰ ਨੇ ਲੋਕ ਸਭਾ ਦੇ ਵਿੱਚ, ਉਹਨਾਂ ਦੇ ਸਮਰਥਕ ਇਹਦੇ ਉੱਪਰ ਸਖਤ ਇਤਰਾਜ਼ ਕਰ ਰਹੇ ਨੇ ਕਿ ਮਸ਼ੀਨਾਂ ਕਿਉਂ ਨਹੀਂ ਪਹੁੰਚਾਈਆਂ ਜਾ ਰਹੀਆਂ। ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਇਹ ਧੁੜਕੂ, ਇਹ ਖਦਸ਼ਾ ਹੈ ਕਿ ਕਿਤੇ ਕੋਈ ਗੜਬੜੀ ਨਾ ਹੋ ਜਾਵੇ, ਕਿਤੇ ਕੋਈ ਗਲਤ ਚੀਜ਼ ਨਾ ਵਾਪਰ ਜਾਵੇ। ਉਹ ਕਹਿੰਦੇ ਨੇ ਕਿ ਅਸੀਂ ਜਿਹੜੇ ਅਧਿਕਾਰੀ ਨੇ ਵੱਡੇ ਫਰੀਦਕੋਟ ਜ਼ਿਲ੍ਹੇ ਦੇ, ਚਾਹੇ ਉਹ ਡੀਸੀ, ਐਸਡੀਐਮ, ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਲਿਆਂਦਾ ਹੈ ਔਰ ਉਹ ਇਹ ਕਹਿੰਦੇ ਨੇ ਕਿ ਕੈਮਰੇ ਲੱਗੇ ਨੇ, ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੋ ਸਕਦੀ। ਜਿੱਥੇ ਉਹ ਮਸ਼ੀਨਾਂ ਪਈਆਂ ਨੇ ਉੱਥੇ ਬਿਲਕੁਲ ਸੁਰੱਖਿਅਤ ਨੇ, ਕੈਮਰਿਆਂ ਦੀ ਨਿਗਰਾਨੀ 'ਚ ਨੇ, ਸਿਕਿਉਰਿਟੀ ਦੀ ਨਿਗਰਾਨੀ 'ਚ ਨੇ। ਉਹ ਕਹਿੰਦੇ ਠੀਕ ਆ, ਕੈਮਰਿਆਂ ਦੀ ਨਿਗਰਾਨੀ 'ਚ ਨੇ, ਪਰ ਮੇਨ ਸਟਰੋਂਗ ਰੂਮ ਤੱਕ ਮਸ਼ੀਨਾਂ ਕਿਉਂ ਨਹੀਂ ਪਹੁੰਚਾਈਆਂ ਗਈਆਂ? ਇਹ ਬਹੁਤ ਗਲਤ ਹੋਇਆ। ਸਾਨੂੰ ਇਹਦੇ ਨਾਲ ਕਈ ਤਰ੍ਹਾਂ ਦੇ ਖਦਸ਼ੇ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪ੍ਰਗਟ ਹੁੰਦੇ ਨੇ। ਤਾਂ ਉਧਰ ਉਹਨਾਂ ਨੇ ਜ਼ਿਕਰ ਕੀਤਾ ਕਿ ਕੁਝ ਪੱਤਰਕਾਰ ਇਹ ਕਹਿ ਰਹੇ ਨੇ ਕਿ ਸੀਆਈਡੀ ਕਹਿੰਦੀ ਹੈ ਕਿ ਕਰਮਜੀਤ ਅਨਮੋਲ ਪੱਚੀ ਤੀਹ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜਿੱਤ ਜਾਣਗੇ। ਹੁਣ ਜੇਕਰ ਉਹ ਇੰਜ ਬੋਲ ਰਹੇ ਨੇ ਤਾਂ ਉਹਨਾਂ ਦਾ ਸਵਾਲ ਇਹ ਹੈ ਕਿ ਸੀਆਈਡੀ ਕੋਲ ਇਹ ਜਾਣਕਾਰੀ ਕਿਵੇਂ ਚਲੀ ਗਈ ਕਿ ਕਰਮਜੀਤ ਹੀ ਜਿੱਤੇਗਾ, ਕਿਉਂਕਿ ਅਜੇ ਵੋਟਾਂ ਦਾ ਨਤੀਜਾ ਨਹੀਂ ਆਇਆ ਤੇ ਹਵਾ ਸਰਬਜੀਤ ਸਿੰਘ ਦੇ ਪੱਖ 'ਚ ਰਹੀ ਹੈ, ਫਿਰ ਕਰਮਜੀਤ ਅਨਮੋਲ ਦੇ ਜਿੱਤਣ ਦੀ ਗੱਲ ਉਹ ਕਿਵੇਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ? ਇਹ ਵੱਡਾ ਸਵਾਲ ਹੈ। ਔਰ ਸਟਰੋਂਗ ਰੂਮ ਤੱਕ ਮਸ਼ੀਨਾਂ ਨਾ ਜਾਣ ਨੂੰ ਲੈ ਕੇ ਇਹ ਇੱਕ ਚਰਚਾ ਜਿਹੜੀ ਹੈ ਉਹ ਸੁਣਨ ਨੂੰ ਮਿਲ ਰਹੀ ਹੈ। ਈਵੀਐਮ ਮਸ਼ੀਨਾਂ ਬਾਰੇ ਚਰਚਾ ਪਹਿਲਾਂ ਵੀ ਚੱਲਦੀ ਰਹੀ ਹੈ। ਕੇਜਰੀਵਾਲ ਕੱਲ ਜੇਲ੍ਹ ਵਾਪਸ ਜਾਣ ਤੋਂ ਪਹਿਲਾਂ ਸਪਸ਼ਟ ਬੋਲੇ ਨੇ ਕਿ ਜੇ ਈਵੀਐਮ ਮਸ਼ੀਨਾਂ 'ਚ ਕੋਈ ਗੜਬੜੀ ਨਾ ਕੀਤੀ ਤਾਂ ਐਗਜ਼ਿਟ ਪੋਲ ਫਰਜ਼ੀ ਸਾਬਤ ਹੋਣਗੇ, ਝੂਠੇ ਸਾਬਤ ਹੋਣਗੇ। ਕਾਂਗਰਸ ਦੇ ਵੀ ਕਈ ਵੱਡੇ ਨੇਤਾ ਈਵੀਐਮ ਮਸ਼ੀਨਾਂ 'ਚ ਗੜਬੜੀ ਦੀ ਗੱਲ ਕਰਦੇ ਰਹੇ ਨੇ। ਸੁਪਰੀਮ ਕੋਰਟ ਦੇ ਕੁਝ ਸੀਨੀਅਰ ਵਕੀਲਾਂ ਨੇ ਪਿਛਲੇ ਟਾਈਮ ਦੇ ਵਿੱਚ ਈਵੀਐਮ ਮਸ਼ੀਨਾਂ ਦੀ ਥਾਂ ਤੇ ਜਿਹੜੇ ਜਿਹੜੇ ਬੈਲਟ ਬਾਕਸ ਦੇ ਉੱਪਰ ਚੋਣ ਕਰਾਉਣ ਦੀ, ਵੋਟਾਂ ਪਾਉਣ ਦੀ ਜਿਹੜੀ ਹੈ ਇੱਕ ਮੰਗ ਕੀਤੀ ਸੀ। ਸੁਪਰੀਮ ਕੋਰਟ ਦੇ ਵਿੱਚ ਵੀ ਕੁਝ ਵਕੀਲ ਗਏ ਸੀ ਜਿਨ੍ਹਾਂ ਦੀ ਮੰਗ ਨੂੰ ਨਹੀਂ ਮੰਨਿਆ ਗਿਆ ਸੀਗਾ। ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਸੀ ਕਿ ਇਹ ਮਸ਼ੀਨਾਂ ਬਿਲਕੁਲ ਸੁਰੱਖਿਅਤ ਨੇ, ਇਹਨਾਂ 'ਚ ਕੋਈ ਐਸੀ ਗੜਬੜ ਲੱਗਣ ਦੀ ਸੰਭਾਵਨਾ ਨਹੀਂ ਹੈ। ਇਸ ਕਰਕੇ ਸੁਪਰੀਮ ਕੋਰਟ ਨੇ ਉਹਨਾਂ ਦੀ ਇਸ ਮੰਗ ਨੂੰ ਦਰਕਿਨਾਰ ਕੀਤਾ ਸੀ, ਖਾਰਜ ਕਰ ਦਿੱਤਾ ਸੀ। ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਹੋਰ ਲੋਕ ਈਵੀਐਮ ਮਸ਼ੀਨਾਂ ਦੇ ਉੱਪਰ ਸਵਾਲ ਉਠਾਉਂਦੇ ਰਹੇ ਨੇ, ਚਰਚਾ ਚੱਲਦੀ ਰਹੀ ਹੈ। ਕੁਝ ਲੋਕ ਤਾਂ ਸਿੱਧਾ ਸਿੱਧਾ ਇਲਜ਼ਾਮ ਵੀ ਲਾ ਦਿੰਦੇ ਰਹੇ ਨੇ ਕਿ ਬੀਜੇਪੀ ਜਿਹੜੀ ਆ ਉਹ ਈਵੀਐਮ ਮਸ਼ੀਨਾਂ ਦੇ ਸਹਾਰੇ ਜਿੱਤਦੀ ਹੈ, ਪਰ ਬੀਜੇਪੀ ਅੱਗੋਂ ਇਹ ਜਵਾਬ ਦਿੰਦੀ ਰਹੀ ਹੈ ਕਿ ਬਿਲਕੁਲ ਇਹ ਗਲਤ ਤੇ ਝੂਠੇ ਇਲਜ਼ਾਮ ਨੇ, ਈਵੀਐਮ ਮਸ਼ੀਨਾਂ 'ਚ ਅਸੀਂ ਕਦੇ ਗੜਬੜੀ ਕਰਨ ਬਾਰੇ ਨਹੀਂ ਸੋਚਿਆ, ਨਾ ਕੀਤੀ ਹੈ। ਸੋ ਹੁਣ ਫਰੀਦਕੋਟ ਦੀ ਜਿਹੜੀ ਸੀਟ ਹੈ ਉਹਦੇ ਉੱਪਰ ਇੱਕ ਵੱਡੀ ਚਰਚਾ, ਕੁਝ ਲੋਕ ਮੀਡੀਆ 'ਚ ਆ ਰਹੇ ਨੇ, ਸੋਸ਼ਲ ਮੀਡੀਆ ਤੇ ਬੋਲ ਰਹੇ ਨੇ ਕਿ ਸਟਰੋਂਗ ਰੂਮ ਜਿਹੜੇ ਬਣਾਏ ਗਏ ਸੀ, ਜਿੱਥੇ ਇੱਕ ਤਰੀਕ ਨੂੰ ਵੋਟਾਂ ਪੈਣ ਤੋਂ ਬਾਅਦ ਰਾਤੋਂ ਰਾਤ ਮਸ਼ੀਨਾਂ ਉੱਥੇ ਪਹੁੰਚਣੀਆਂ ਚਾਹੀਦੀਆਂ ਸੀ, ਤੇ ਸੈਂਕੜੇ ਮਸ਼ੀਨਾਂ ਉਹ ਕਹਿੰਦੇ ਨੇ ਕਿ ਸਟਰੋਂਗ ਰੂਮ ਤੱਕ ਨਹੀਂ ਪਹੁੰਚੀਆਂ। ਕਿਉਂ ਨਹੀਂ ਪਹੁੰਚੀਆਂ? ਉਹ ਖਾਸ ਕਰ ਭਾਈ ਸਰਬਜੀਤ ਸਿੰਘ ਦੇ ਜਿਹੜੇ ਸਮਰਥਕ ਨੇ ਉਹਨਾਂ ਨੇ ਇਹ ਸਵਾਲ ਉਠਾਇਆ ਕਿ ਗਿੱਦੜਬਾਹਾ ਹਲਕੇ ਤੇ ਕੋਟਕਪੂਰਾ ਇਲਾਕੇ ਦੇ ਜਿਹੜੀਆਂ ਮਸ਼ੀਨਾਂ ਨੇ, ਜਿਹੜਾ ਕਿ ਫਰੀਦਕੋਟ 'ਚ ਪੈਂਦਾ ਹਲਕਾ, ਤਾਂ ਉੱਥੋਂ VOTING ਮਸ਼ੀਨਾਂ ਜਿਹੜੀਆਂ ਨੇ ਉਹ ਕਿਉਂ ਨਹੀਂ ਮੇਨ ਸਟਰੋਂਗ ਰੂਮ ਤੱਕ ਭੇਜੀਆਂ ਗਈਆਂ, ਭਾਵੇਂ ਕਿ ਉਹਨਾਂ ਨੂੰ ਅਧਿਕਾਰੀਆਂ ਨੇ ਇਹ ਆਸ਼ਵਾਸਨ ਦਿੱਤਾ, ਇਹ ਕਿਹਾ ਵੀ ਭਾਈ ਇਹ ਮਸ਼ੀਨਾਂ ਦੇ ਉੱਪਰ ਕੈਮਰੇ ਲੱਗੇ ਨੇ, ਇੱਥੇ ਸਿਕਿਉਰਿਟੀ ਲੱਗੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਕਿਉਂ ਖਾਮਖਾਹ ਰੌਲਾ ਪਾ ਰਹੇ ਹੋ? ਪਰ ਫਿਰ ਵੀ ਉਹ ਮੀਡੀਆ 'ਚ ਆ ਰਹੇ ਨੇ, ਉਹ ਸ਼ੰਕਾ ਖੜਾ ਕਰ ਰਹੇ ਨੇ। ਹੁਣ ਸਵਾਲ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਉੱਪਰ ਤੇ ਪ੍ਰਸ਼ਾਸਨ ਦੇ ਉੱਪਰ ਵੀ ਹੈ ਕਿ ਜੇ ਸੱਚਮੁੱਚ ਸਟਰੋਂਗ ਰੂਮ ਤੱਕ ਮਸ਼ੀਨਾਂ, ਜਿਵੇਂ ਉਹ ਲੋਕ ਸੋਸ਼ਲ ਮੀਡੀਆ 'ਚ ਬੋਲ ਰਹੇ ਨੇ ਕਿ ਇੱਕ ਤਰੀਕ ਤੋਂ ਬਾਅਦ ਦੋ ਤਰੀਕ ਵੀ ਗੁਜ਼ਰ ਗਈ ਤੇ ਅਜੇ ਤੱਕ ਜਿਹੜੀਆਂ ਮਸ਼ੀਨਾਂ ਨੇ ਉਹ ਮੇਨ ਸਟਰੋਂਗ ਰੂਮ ਤੱਕ ਕਿਵੇਂ ਨਹੀਂ ਪਹੁੰਚ ਪਾਈਆਂ, ਤਾਂ ਜੇ ਇੰਜ ਹੈ ਤਾਂ ਇਹਨਾਂ ਦੇ ਉੱਪਰ ਸੋਚਣਾ ਬਣਦਾ ਹੈ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ, ਚੋਣ ਅਧਿਕਾਰੀਆਂ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਕਿੱਥੇ ਫਰਕ ਰਹਿ ਗਿਆ ਜਾਂ ਕਿਉਂ ਇੰਜ ਵਾਪਰਿਆ, ਜਾਂ ਕੀ ਫਿਰ ਜਿੱਥੇ ਉਹ ਮਸ਼ੀਨਾਂ ਪਈਆਂ ਨੇ ਉਹ ਉੱਥੇ ਹੀ ਮੇਨ ਸਟਰੋਂਗ ਰੂਮ ਜਿੰਨੀਆਂ ਸੁਰੱਖਿਅਤ ਹਨ। ਇਹ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਬਣਿਆ ਹੋਇਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।